ਲਓ ਜੀ, ਪ੍ਰਸ਼ਾਸਨ ਦੇ ਨਾਲ ਸਾਡੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੂੰ ਜੇਲ੍ਹ ਵਿੱਚ ਬੰਦ ਕਰਨ ਦੇ ਲਈ ਬੱਸਾਂ ਭਰਨੀਆਂ ਸ਼ੁਰੂ ਕਰ ਦਿੱਤੀਆਂ ਆ। ਪੰਜਾਬ ਦਾ ਮੁੱਖ ਮੰਤਰੀ ਡਰ ਗਿਆ ਆ, ਇਸ ਕਰਕੇ ਉਹਨੇ ਸਾਡੇ ਮੁਲਾਜ਼ਮਾਂ ਨੂੰ ਜਿਹੜਾ ਹੈਗਾ ਆ ਉਹ ਬੱਸ ਵਿੱਚ ਭਰ ਕੇ ਜੇਲ੍ਹਾਂ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਦਿੱਤੀ ਆ। ਇੰਨੀ ਡਰ ਗਈ ਆ ਸਰਕਾਰ ਭਈ ਤਿੰਨ ਕਿਲੋਮੀਟਰ ਉਰੇ ਹੀ ਰੋਕ ਕੇ ਬੱਸਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ ਆ। ਪੁਰਾਣੀ ਪੈਨਸ਼ਨ ਨਹੀਂ ਇਹਨੇ ਦੇਣੀ। ਜੋ ਹਾਲਾਤ ਵਾ, ਇਹ ਝੂਠੀ ਸਰਕਾਰ ਆ, ਇਹ ਕੁਛ ਨਹੀਂ ਕਰ ਸਕਦੀ, ਇਹਨਾਂ ਦੇ ਹੱਥ ਵੱਸ ਕੁਛ ਨਹੀਂ ਹੈਗੇ। ਇਸ ਕਰਕੇ ਇਹਨੂੰ ਐਵੇਂ ਹੀ ਭੁਲੇਖੇ ਨਾਲ ਹੀ ਚੁਣ ਲਿਆ ਆ। ਇਹਨਾਂ ਨੂੰ ਦੋ ਸਾਲ ਰਹਿ ਗਏ ਆ, ਮੁੜ ਕੇ ਆਉਣ ਨਹੀਂ ਦੇਣਾ ਕਿਸੇ ਨਾਲ ਵੀ। ਹਾਲਾਤ ਦੇਖ ਲਓ ਕੀ ਆ ਮੁਲਾਜ਼ਮਾਂ ਦੇ।
ਝੂਠਾ ਮੁੱਖ ਮੰਤਰੀ ਮਰਦਾਬਾਦ।
ਇਹ ਮੁਲਾਜ਼ਮ ਆਪਣੀ ਛੁੱਟੀ ਲੈ ਕੇ ਆਏ ਆ, ਫਿਰ ਵੀ ਆਹ ਹਾਲ ਆ। ਆਹ ਹਾਲ ਦੇਖੋ, ਹਾਲਾਤ ਦੇਖੋ ਕੀ ਆ ਸਰਕਾਰ ਦੇ, ਹਾਲ ਦੇਖੋ ਕੀ ਆ, ਬਹੁਤ ਬੁਰੇ।
ਪੰਜਾਬ ਸਰਕਾਰ ਮਰਦਾਬਾਦ, ਝੂਠੇ ਮੁੱਖ ਮੰਤਰੀ ਮਰਦਾਬਾਦ।
ਸਾਰੇ ਮੁਲਾਜ਼ਮਾਂ ਨੂੰ ਬੱਸ ਭਰ ਲਈ ਆ, ਪਤਾ ਨਹੀਂ ਹੁਣ ਕਿਹੜੀ ਜੇਲ੍ਹ ਦੇ ਵਿੱਚ ਨਹੀਂ ਬੰਦ ਕਰਨਾ ਆ। ਇਸ ਕਰਕੇ ਇੱਥੋਂ ਰੜਾ ਟਾਹਲੀ ਤੋਂ ਪਹਿਲਾਂ ਹੀ ਸਾਨੂੰ ਰੋਕ ਲਿਆ ਗਿਆ ਆ। ਜਲਾਲਪੁਰ ਪਿੰਡ ਦੇ ਵਿੱਚ ਅੱਜ ਕੋਈ ਨਸ਼ਿਆਂ ਦਾ ਪ੍ਰੋਗਰਾਮ ਕਰਨ ਦੇ ਲਈ ਮੁੱਖ ਮੰਤਰੀ ਨੇ ਆਉਣਾ ਸੀ, ਪਰ ਉਹਨਾਂ ਨੇ ਪਹਿਲਾਂ ਹੀ ਰੋਕ ਲਿਆ। ਗੱਲਬਾਤ ਕਰਨ ਤੋਂ ਮੁੱਕਰ ਗਈ ਹੈ ਸਰਕਾਰ, ਬਿਲਕੁਲ ਮੁੱਕਰ ਗਈ। ਇਹ ਸਾਡੇ ਮੁਲਾਜ਼ਮ ਸਾਥੀ ਗੱਡੀਆਂ 'ਚ ਬੈਠ ਗਏ। ਦੇਖੋ ਡਰ ਦੇ ਨਾਲ ਕਿੰਨੀ ਪੁਲਿਸ ਲਾਈ ਹੋਈ ਆ।
ਸਿੱਖਿਆ ਮੰਤਰੀ ਮਰਦਾਬਾਦ, ਵਿੱਤ ਮੰਤਰੀ ਮਰਦਾਬਾਦ,
ਮੈਂ ਗੱਡੀ ਲੈ ਕੇ
ਓਏ, ਇੱਕ ਬੰਦਾ ਰਹਿ ਗਿਆ ਯਾਰ। ਚੱਲ ਬੈਠ ਯਾਰ।
ਉਹ ਇੱਕ ਮਿੰਟ।
ਚੱਲ ਬੈਠ। ਉਹ ਬਿਠਾਓ ਯਾਰ ਉਹ ਵਿੱਚ।
ਮਰਦਾਬਾਦ।
ਆਹ ਦੇਖੋ ਜੀ ਅੰਦਰਲੇ ਹਾਲਾਤ।
ਪੰਜਾਬ ਸਰਕਾਰ ਮਰਦਾਬਾਦ।
ਲਓ ਜੀ, ਇੱਥੋਂ ਹੀ ਸਾਨੂੰ ਵਾਪਸ ਕਰ ਦਿੱਤਾ ਗਿਆ। ਲਓ ਜੀ।
ਜੋ ਹਿਟਲਰ ਕੀ ਚਾਲ ਚਲੇਗਾ, ਉਹ ਕੁੱਤੇ ਕੀ ਮੌਤ ਮਰੇਗਾ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਗੁੰਡਾ ਤੰਤਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ
ਪੰਜਾਬ ਸਰਕਾਰ।